हाँ, ख्याल रखना, पानी दोबारा आ रहा है।
हाँ सर, सुना।
पता लग गया ना आपको?
हाँ, पता लग गया।
हाँ सर, अपना भी ख्याल रखना, लोगों का भी। हाँ, ये आपकी ड्यूटी और बढ़ जाएगी। एक बार फिर पानी आ रहा है तो ख्याल रखना आप, ठीक है? हाँ, कोई जरूरत हो तो एज ए एम एल ए हल्के का विधायक हूँ तो मेरे को बोल देना, ठीक है? रिस्क नहीं लेना, ना आप लेना ना लोगों को लेना।
ना सर।
पानी से दूर ख्याल रखना बस, ठीक। ओके। ਵਧਣਾ ਸ਼ੁਰੂ ਹੋ ਗਿਆ, ਪਿੱਛੇ ਬਰਸਾਤ ਬਹੁਤ ਪੈਣੀ ਸ਼ੁਰੂ ਹੋ ਗਈ ਹੈ ਤੇ ਸੱਤ ਤਰੀਕ ਤੱਕ ਖਤਰਾ ਹੈ।
ਠੀਕ ਹੈ।
ਜੇ ਆਪਾਂ ਸੱਤ ਤਰੀਕ ਤੱਕ ਪਰਮਾਤਮਾ ਨੇ ਕਿਰਪਾ ਕਰਤੀ ਤੇ ਆਪਾਂ ਸਾਰੇ ਠੀਕ ਰਹਾਂਗੇ। ਮੈਂ ਸਾਰੇ ਤੁਸੀਂ ਬੰਨ ਜਿਹੜੇ ਚੈੱਕ ਕਰਨ ਡਿਆ, ਜਿਹੜੇ ਜਿੱਥੋਂ ਆਪਾਂ ਨੂੰ ਖਤਰਾ ਲੱਗਦਾ।
ਠੀਕ ਹੈ।
ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਕ ਤੇ ਪਾਣੀ ਦੇ ਲਾਗੇ ਨਹੀਂ ਜਾਣਾ, ਇੱਕ ਜਿਹੜਾ ਤੁਸੀਂ ਸਾਰਿਆਂ ਨੇ ਸੇਫ ਜਗ੍ਹਾ ਤੇ, ਸੁਰੱਖਿਅਤ ਜਗ੍ਹਾ ਤੇ ਰਹਿਣਾ, ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਕਿਉਂਕਿ ਅੱਗੇ ਘਰ ਤੇ ਅੱਗੇ ਖਰਾਬ ਨੇ, ਸਾਰੇ ਦੁਬਾਰਾ ਬਣਾਉਣੇ ਪੈਣੇ ਤੇ ਕੋਈ ਉੱਥੇ ਜਾ ਕੇ ਫਿਰ ਕੋਈ ਨੁਕਸਾਨ ਨਾ ਹੋ ਜਾਵੇ, ਠੀਕ ਹੈ?
ਹਾਂਜੀ ਸਰ। ਹਾਂਜੀ। ਠੀਕ ਹੈ।
ਸੋ ਸਰਕਾਰ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ, ਘਬਰਾਉਣਾ ਨਹੀਂਗਾ।
ਠੀਕ ਹੈ।
ਹਾਂ, ਮੈਨੂੰ ਅੱਧੀ ਰਾਤ ਆਵਾਜ਼ ਦੋਗੇ, ਅੱਧੀ ਰਾਤ ਆ ਜਾਊਂਗਾ।
ਠੀਕ।
ਅੱਜ ਹੀ ਪਾਣੀ ਵਧਿਆ, ਮੈਂ ਉਸੇ ਵੇਲੇ ਆ ਗਿਆ। ਸੋ ਮੈਂ ਤੁਹਾਨੂੰ ਕਹਿਣਾ ਵੀ ਤਕੜੇ ਹੋ ਕੇ ਹੌਸਲੇ ਨਾਲ ਇਹ ਟਾਈਮ ਨੂੰ ਪਾਸ ਕਰਨਾ, ਦਿਲ ਨਹੀਂ ਛੱਡਣਾ।
ਠੀਕ ਹੈ ਸਰ।
ਜਿਹੜੀ ਚੀਜ਼ ਦੀ ਲੋੜ ਹੋਊਗੀ ਤੁਸੀਂ ਮੈਨੂੰ ਕਾਲ ਕਰ ਦੇਣੀ ਹੈ, ਠੀਕ ਹੈ ਨਾ? ਮੈਂ ਮੈਂ ਤੁਹਾਡੇ ਨਾਲ
ਸਰ, ਲੱਗਦਾ ਫੇਰ ਹਾਲਾਤ ਉੱਦਾਂ ਹੋਣ ਵਾਲੇ?
ਹਾਂ। ਬਹੁਤ ਜ਼ਿਆਦਾ ਨਹੀਂ ਲੱਗਦੇ, ਪਰ ਥੋੜਾ ਪਾਣੀ ਵੱਧ ਸਕਦਾ।
ਠੀਕ। ਠੀਕ ਹੈ।
ਹਾਂ, ਉੱਦਾਂ ਤਾਂ ਨਹੀਂ ਹੋਣਗੇ, ਮਹਾਰਾਜ ਕਿਰਪਾ ਹੀ ਕਰੂ ਪਰਮਾਤਮਾ।
ਠੀਕ ਹੈ ਸਰ, ਅੱਗੇ ਸਰ ਪਹਿਲਾਂ ਹੀ ਤੁਹਾਨੂੰ ਪਤਾ ਬੜਾ।
ਪਰ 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 ਫਿਰ ਵੀ ਇਹ ਬੱਚਿਆਂ ਨੂੰ ਖਾਸ ਤੌਰ ਤੇ, ਇਹ ਇਹਨਾਂ ਨੂੰ ਨਹੀਂ ਜਾਂਦਾ ਭੈਣ ਜੀ, ਬੱਚਿਆਂ ਨੂੰ ਪਾਣੀ ਵਾਲੇ ਪਾਸੇ ਨਹੀਂ ਜਾਂਦਾ।
ਠੀਕ ਹੈ।
ਹਾਂ, ਮੈਂ ਉਹ ਤੁਹਾਡਾ ਜਿੱਥੋਂ ਪਾਣੀ ਆਇਆ ਉਹ ਬੰਨ ਵੇਖ ਕੇ ਆਇਆ ਕੋਟਰ ਜਾਦੇ ਵਾਲਾ, ਠੀਕ ਹੈ ਨਾ? ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਸੇਫ ਜਗ੍ਹਾ ਤੇ ਰਹਿਣਾ, ਸੁਰੱਖਿਅਤ ਜਗ੍ਹਾ।
ਠੀਕ ਹੈ ਸਰ।
ਜਦੋਂ ਪਤਾ ਲੱਗ ਜੇ ਪਾਣੀ ਆ ਗਿਆ ਤਾਂ ਆਪਣੀ ਸੁਰੱਖਿਅਤ ਜਗ੍ਹਾ ਤੇ ਚੱਲ ਜਾਣਾ। ਕਿਰਪਾ ਅਰਦਾਸ ਕਰਿਆ ਕਰੋ। ਹਾਂ, ਬਾਬਾ ਬੁੱਢਾ ਸਾਹਿਬ ਦੇ ਅਗਾੜੀ ਅਰਦਾਸ ਕਰੋ ਕਿ ਪ੍ਰਮਾਤਮਾ ਨੂੰ ਕਿਰਪਾ ਕਰ, ਸਾਡਾ ਤਾਂ ਅੱਗੇ ਬੜਾ ਨੁਕਸਾਨ ਹੋ ਗਿਆ।
ਬਿਲਕੁਲ।
ਹਾਂ, ਕੋਈ ਨਹੀਂ, ਠੀਕ ਹੈ ਨਾ? ਮੈਂ ਇਸੇ ਕਰਕੇ ਆਇਆ ਸੀਗਾ। ਬਾਕੀ ਕੋਈ ਨੇ ਘਬਰਾਉਣਾ ਨਹੀਂ, ਕੋਈ ਚੀਜ਼ ਦੀ ਲੋੜ ਪਈ ਤੁਸੀਂ ਮੈਨੂੰ ਕਾਲ ਕਰਨੀ ਹੈ, ਮੈਂ ਤੁਹਾਡੇ ਨਾਲ ਆ।
ਠੀਕ ਹੈ ਸਰ।
ਹਾਂ, ਠੀਕ ਠੀਕ।